ਵਾਲਮੀਕ ਦਾ ਜਨਮ ਕੱਤਕ ਦੀ ਪੂਰਨਿਮਾ ਨੂੰ ਮਨਾਇਆ ਜਾਂਦਾ। ਇਹਨਾਂ ਦਾ ਜਨਮ ਬੜੇ ਵਿਸ਼ਾਲ ਘਰਾਣੇ ਵਿੱਚ ਹੋਇਆ ਅਤੇ ਇਹ ਬੜੇ ਬਚਪਨ ਤੋਂ ਹੀ ਬੜੇ ਵਿਦਵਾਨ ਸਨ। ਜਦੋਂ ਇਹਨਾਂ ਦਾ ਘਰੇਲੂ ਕੰਮਾਂ ਕਾਰਾਂ ਤੋਂ ਮਨ ਉਤਰ ਗਿਆ ਤਾਂ ਪ੍ਰਭੂ ਦੇ ਪਿਆਰ ਵਿੱਚ ਇਹ ਲੀਨ ਹੋ ਗਏ। ਤਾਂ ਇਹਨਾਂ ਨੇ ਚਾਹਿਆ ਕਿ ਕਿਉਂ ਨਾ ਆਪਾਂ ਪ੍ਰਭੂ ਨੂੰ ਪਾਈਏ। ਇਹ ਪ੍ਰਭੂ ਨੂੰ ਪਾਉਣ ਵਾਸਤੇ ਦੂਰ ਇਕਾਂਤ ਵਿੱਚ ਜਾ ਕੇ ਪ੍ਰਭੂ ਦੀ ਭਗਤੀ ਕਰਨ ਲੱਗੇ। ਜਦੋਂ ਪ੍ਰਭੂ ਦੀ ਭਗਤੀ ਕਰਨ ਲੱਗੇ ਤਾਂ ਇਹਨਾਂ ਨੂੰ ਬਿਲਕੁਲ ਪਤਾ ਨਾ ਰਿਹਾ ਵੀ ਇਹ ਕਿੱਥੇ ਹੈਗੇ ਆ, ਕਿੱਥੇ ਬੈਠੇ ਆ, ਕਿੱਥੇ ਨਹੀਂ ਬੈਠੇ। ਕਈ ਸਾਲ ਮਤਲਬ ਭਗਤੀ ਕਰਦੇ ਰਹੇ। ਇਹਨਾਂ ਦੇ ਸਰੀਰ 'ਤੇ ਕੀੜੇ ਕੀੜੀਆਂ, ਉਹ ਜਿਵੇਂ ਕਹਿੰਦੇ ਆ ਵੀ ਉਹਨਾਂ ਨੇ ਆਪਣਾ ਘਰ ਬਣਾ ਲਿਆ। ਸਿਉਂਕ ਨੇ ਮਿੱਟੀ ਲਾ ਲਾ ਕੇ ਬਿਲਕੁਲ ਇਹਨਾਂ ਨੂੰ ਢੱਕਤਾ। ਕਈ ਸਾਲਾਂ ਬਾਅਦ ਜਦੋਂ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋ ਗਈ ਤਾਂ ਇਹ ਉੱਠੇ। ਇਹਨਾਂ ਦੇ ਪਿੰਡ ਦੇ ਸਾਰੇ ਮਿੱਟੀ ਸਿਉਂਕ ਦੇ ਘਰ ਬਣਾਏ ਹੋਏ, ਬਿਲਕੁਲ ਮਤਲਬ ਕਿ ਦਿਖ ਰਿਹਾ ਵੀ ਨਹੀਂ ਸੀ ਸਰੀਰ। ਤਾਂ ਸੰਸਕ੍ਰਿਤ ਭਾਸ਼ਾ ਵਿੱਚ ਜਿਹੜੇ ਮਤਲਬ ਮਿੱਟੀ ਦੇ ਘਰ, ਸਿਉਂਕ ਮਿੱਟੀ ਦੇ ਘਰ ਬਣਾਉਂਦੀ ਆ, ਉਹਨਾਂ ਨੂੰ ਵਾਲਮੀਕੀ ਕਿਹਾ ਜਾਂਦਾ ਸੰਸਕ੍ਰਿਤ ਵਿੱਚ। ਤਾਂ ਜਦੋਂ ਉਹ ਮਤਲਬ ਉਹਨਾਂ ਮਿੱਟੀ ਦੇ ਘਰਾਂ ਵਿੱਚੋਂ ਬਾਹਰ ਨਿਕਲੇ ਤਾਂ ਇਹਨਾਂ ਦਾ ਨਾਮ ਵਾਲਮੀਕ ਜੀ ਪੈ ਗਿਆ। ਤਾਂ ਇਹਨਾਂ ਨੂੰ ਪੂਰਨ ਪਰਮਾਤਮਾ ਦੀ ਮਤਲਬ ਗਿਆਨ ਹੋ ਗਿਆ। ਇਹਨਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਆਉਣ ਵਾਲੇ ਸਮੇਂ 'ਚ ਕੀ ਹੋਣਾ ਅਤੇ ਭਵਿੱਖ ਦਾ, ਵਰਤਮਾਨ ਦਾ ਮਤਲਬ ਸਾਰੀ ਇਹਨਾਂ ਨੂੰ ਜਾਣਕਾਰੀ ਹੋ ਗਈ। ਇਹਨਾਂ ਨੂੰ ਰਮਾਇਣ ਦਾ ਵੀ ਪਤਾ ਲੱਗ ਗਿਆ ਸੀ ਵੀ ਕਦੋਂ, ਕਿਵੇਂ ਅਤੇ ਕੀ ਕੀ ਹੋਣਾ। ਗੁਰੂ ਜੀ ਮਤਲਬ ਇੰਨੇ ਪਰਮਾਤਮਾ ਨਾਲ ਜੁੜ ਗਏ ਕਿ ਆਉਣ ਵਾਲੇ ਸਮੇਂ 'ਚ ਸਾਰੀ ਭਵਿੱਖਬਾਣੀ ਕਰਨ ਲੱਗ ਗਏ। ਤਾਂ ਕੀ ਹੁੰਦਾ ਕਿ ਗੁਰੂ ਜੀ ਆਪਣੇ ਇੱਕ ਚੇਲੇ ਨੂੰ ਲੈ ਕੇ ਇੱਕ ਨਦੀ ਦੇ ਕਿਨਾਰੇ ਜਾ ਰਹੇ ਹੁੰਦੇ ਆ। ਤਾਂ ਉਹ ਨਦੀ ਦਾ ਪਾਣੀ ਜਿਹੜਾ ਇੰਨਾ ਨਿਰਮਲ ਸਾਫ਼ ਹੁੰਦਾ। ਗੁਰੂ ਜੀ ਕਹਿੰਦੇ ਆ ਵੀ ਉਹਨਾਂ 'ਚ ਗੁਰੂ ਜੀ ਉੱਥੇ ਇਸ਼ਨਾਨ ਕਰਕੇ ਅਤੇ ਫਿਰ ਆਪਣੇ ਚੇਲੇ ਤੋਂ ਪੱਤਲ ਮੰਗਾ ਕੇ ਉਹਨਾਂ 'ਤੇ ਲਿਖਣਾ ਸ਼ੁਰੂ ਕਰ ਦਿੰਦੇ ਆ। ਜੋ ਜੋ ਮਤਲਬ ਉਹਨਾਂ ਦੇ ਮਨ 'ਚ ਰਮਾਇਣ ਦੇ ਵਿਚਾਰ ਆ ਰਹੇ ਹੁੰਦੇ ਆ ਵੀ ਜੋ ਜੋ ਅੱਗੇ ਬੀਤਣੀ ਹੁੰਦੀ ਆ। ਤਾਂ ਜਦੋਂ ਉਹ ਲਿਖਣਾ ਸ਼ੁਰੂ ਕਰਦੇ ਆ ਤਾਂ ਉਹਨਾਂ ਦੀ ਅਚਾਨਕ ਜਿਹੜੀ ਨਜ਼ਰ ਆ ਨਾ, ਉਹ ਇੱਕ ਚਕਵਾ ਚਕਵੀ ਪੰਛੀ ਹੁੰਦੇ ਆ ਵੀ ਉਹਨਾਂ 'ਤੇ ਪੈ ਜਾਂਦੀ ਆ। ਉਹ ਦੋਵੇਂ ਪੰਛੀ ਆਪਸ ਵਿੱਚ ਗੱਲਾਂ ਕਰ ਰਹੇ ਹੁੰਦੇ ਨੇ, ਨਾਲੇ ਦਾਣਾ ਚੁਗ ਰਹੇ ਹੁੰਦੇ ਆ। ਤਾਂ ਕੀ ਹੁੰਦਾ, ਅਚਾਨਕ ਇੱਕ ਸ਼ਿਕਾਰੀ ਤੀਰ ਮਾਰਦਾ, ਜਿਹੜਾ ਚਕਵਾ ਉੱਥੋਂ ਹੀ ਮਤਲਬ ਮਰ ਜਾਂਦਾ। ਜਿਹੜੀ ਚਕਵੀ ਆ ਉਹ ਉਸਦੇ ਬਿਰਲਾਪ 'ਚ ਬਹੁਤ ਕੁਰਲਾਉਂਦੀ ਆ ਵੀ ਉਸਦਾ ਉਹ ਹਮਸਫਰ ਮਰ ਗਿਆ।
ਤਾਂ ਗੁਰੂ ਜੀ ਇਹ ਸਾਰੀ ਘਟਨਾ ਦੇਖ ਰਹੇ ਹੁੰਦੇ ਆ, ਤਾਂ ਉਹ ਸ਼ਿਕਾਰੀ ਨੂੰ ਸਰਾਪ ਦੇ ਦਿੰਦੇ ਆ, ਕਹਿੰਦੇ ਵੀ ਜਿਵੇਂ ਇਹ ਤੜਫ ਕੇ ਮਰਿਆ ਨਾ, ਵੀ ਐਵੇਂ ਹੀ ਤੂੰ ਮਰੇਂਗਾ ਅਤੇ ਤੇਰੀ ਪਤਨੀ ਵੀ ਤੇਰੇ ਵਿਯੋਗ 'ਚ ਤੜਫਦੀ ਰਹੂਗੀ। ਤਾਂ ਉਵੇਂ ਹੀ ਘਟਨਾ ਇਹ ਐਵੇਂ ਹੀ ਵਾਪਰੀ ਅਤੇ ਉਹਨਾਂ ਦੀ ਮਤਲਬ ਘਟਨਾ ਦਾ ਗੁਰੂ ਜੀ ਦੇ ਮਨ 'ਤੇ ਬਹੁਤ ਜ਼ਿਆਦਾ ਅਸਰ ਹੋਇਆ। ਤਾਂ ਉਸ ਟਾਈਮ ਜਿਹੜੇ ਸ਼੍ਰੀ ਰਾਮਚੰਦਰ ਸੀ, ਉਹਨਾਂ ਨੇ ਜਿਹੜੀ ਮਾਤਾ ਸੀਤਾ ਨੂੰ ਬਨਵਾਸ ਕੱਟਣ ਦੀ ਆਗਿਆ ਦੇ ਤੀ। ਉਹ ਗੁਰੂ ਵਾਲਮੀਕ ਜੀ ਦੇ ਮਤਲਬ ਆਸ਼ਰਮ 'ਚ ਆ ਕੇ ਰਹਿਣ ਲੱਗ ਪਈ। ਗੁਰੂ ਜੀ ਨੇ ਆਪਣੇ ਚੇਲਿਆਂ ਨੂੰ ਕਹਿ ਤਾ ਵੀ ਮਾਤਾ ਸੀਤਾ ਇੱਥੇ ਹੀ ਰਿਹਾ ਕਰੇਗੀ ਅਤੇ ਉਹ ਆਪਣਾ ਲੰਗਰ ਪ੍ਰਸ਼ਾਦਾ ਬਣਾਉਂਦੀ ਅਤੇ ਗੁਰੂ ਜੀ ਛਕਦੇ, ਸਾਰੇ ਛਕਦੇ। ਅਤੇ ਮਾਤਾ ਸੀਤਾ ਜੀ ਕੋਲ ਦੋ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਲਵ ਅਤੇ ਇੱਕ ਦਾ ਨਾਮ ਕੁਸ਼ ਰੱਖਿਆ, ਲਵ ਕੁਸ਼। ਅਤੇ ਜਦੋਂ ਮਤਲਬ ਉਹ ਲਵ ਕੁਸ਼ ਬਚਪਨ ਤੋਂ ਹੀ ਮਤਲਬ ਬੜੇ ਵਧੀਆ, ਚਲਾਕ, ਸਿਆਣੇ ਬੱਚੇ ਸੀ ਅਤੇ ਉਹਨਾਂ ਨੂੰ ਆਦਤ ਸੀ ਸ਼ੁਰੂ ਤੋਂ ਹੀ ਵੀ ਮਤਲਬ ਤੀਰ ਅੰਦਾਜ਼ੀ ਦੀ। ਉਹ ਸ਼ੁਰੂ ਤੋਂ ਹੀ ਛੋਟੇ ਛੋਟੇ ਤੀਰ ਬਣਾ ਕੇ ਚਲਾਉਂਦੇ ਰਹਿੰਦੇ ਸੀ। ਤਾਂ ਜਦੋਂ ਥੋੜ੍ਹੇ ਥੋੜ੍ਹੇ ਵੱਡੇ ਹੋਏ, ਗੁਰੂ ਜੀ ਨੇ ਸਾਰੀ ਰਮਾਇਣ ਉਹਨਾਂ ਨੂੰ ਮਤਲਬ ਜ਼ਬਾਨੀ, ਸਾਰੇ ਸ਼ਲੋਕ ਉਹਨਾਂ ਨੂੰ ਜ਼ਬਾਨੀ ਸਿਖਾ ਤੇ। ਅਤੇ ਗੁਰੂ ਜੀ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ ਵੀ ਸਿਖਾਈ। ਤੀਰ ਅੰਦਾਜ਼ੀ ਦੇ ਮਤਲਬ ਪੂਰੇ ਪੱਕੇ ਹੋ ਗਏ ਉਹ। ਉਹਨਾਂ ਦਿਨਾਂ ਵਿੱਚ ਜਿਹੜੇ ਮਤਲਬ ਰਾਮਚੰਦਰ ਸੀ ਜਾਂ ਉਹਨਾਂ ਨੇ ਕੀ ਕਰਿਆ, ਇੱਕ ਅਸ਼ਵਮੇਘ ਜੱਗ ਕਰਿਆ। ਜੱਗ ਵਿੱਚ ਇੱਕ ਘੋੜਾ ਛੱਡਿਆ ਉਹਨਾਂ ਨੇ ਵੀ ਜਿਹੜਾ ਇਹ ਘੋੜੇ ਨੂੰ ਫੜੇਗਾ, ਉਹਨਾਂ ਨੂੰ ਰਾਮਚੰਦਰ ਜੀ ਹੋਰਾਂ ਨਾਲ ਯੁੱਧ ਕਰਨਾ ਪਵੇਗਾ। ਤਾਂ ਉਹ ਘੋੜਾ ਘੁੰਮਦਾ ਘੁੰਮਦਾ ਕਿਉਂ ਨਾ ਬਾਬਾ ਵਾਲਮੀਕ ਜੀ ਦੇ ਇਲਾਕੇ 'ਚ ਆ ਜਾਂਦਾ। ਤਾਂ ਇੱਧਰੋਂ ਇਹ ਲਵ ਕੁਸ਼ ਖੇਡ ਰਹੇ ਹੁੰਦੇ ਆ, ਇਹਨਾਂ ਦੀ ਨਿਗਾਹ ਪੈ ਜਾਂਦੀ ਆ। ਇਹ ਕੀ ਕਰਦੇ ਆ, ਉਸ ਘੋੜੇ ਨੂੰ ਫੜ ਲੈਂਦੇ ਆ। ਜਦੋਂ ਫੜ ਲੈਂਦੇ ਆ ਤਾਂ ਰਾਜੇ ਤੱਕ ਖਬਰ ਪਹੁੰਚ ਜਾਂਦੀ ਆ ਵੀ ਇਹ ਘੋੜਾ ਫੜਿਆ ਗਿਆ, ਦੋ ਬੱਚਿਆਂ ਨੇ ਫੜ ਲਿਆ। ਤਾਂ ਉਹ ਸੁਨੇਹਾ ਭੇਜ ਦਿੰਦੇ ਆ ਬੱਚਿਆਂ ਨੂੰ ਵੀ ਤੁਸੀਂ ਇਹ ਘੋੜਾ ਛੱਡ ਦਿਓ, ਨਹੀਂ ਤਾਂ ਤੁਹਾਨੂੰ ਯੁੱਧ ਕਰਨਾ ਪਏਗਾ। ਇਹ ਬੱਚੇ ਕਹਿੰਦੇ ਵੀ ਅਸੀਂ ਘੋੜਾ ਨਹੀਂ ਛੱਡਦੇ, ਵੀ ਘੋੜਾ ਸਾਨੂੰ ਬਹੁਤ ਵਧੀਆ ਲੱਗਦਾ, ਵੀ ਅਸੀਂ ਯੁੱਧ ਕਰਨ ਨੂੰ ਤਿਆਰ ਹਾਂ। ਤਾਂ ਲਕਸ਼ਮਣ ਜੀ ਨੂੰ ਯੁੱਧ ਵਾਸਤੇ ਭੇਜਿਆ ਜਾਂਦਾ ਸੈਨਾ ਲੈ ਕੇ। ਜਦੋਂ ਉਹ ਯੁੱਧ ਕਰਨ ਆਉਂਦਾ ਤਾਂ ਇਹ ਵੀ ਬੜੇ ਗੁਰੂ ਦੇ ਤਕੜੇ ਚੇਲੇ ਹੁੰਦੇ ਆ, ਤੀਰਅੰਦਾਜ਼ੀ 'ਚ ਬਹੁਤ ਪੱਕੇ ਹੁੰਦੇ ਆ। ਤਾਂ ਯੁੱਧ ਕਰ ਰਹੇ ਹੁੰਦੇ ਆ, ਪਹਿਲਾਂ ਉਸ ਦੀ ਸਾਰੀ ਸੈਨਾ ਨੂੰ ਮਤਲਬ ਖਤਮ ਕਰ ਦਿੰਦੇ ਆ ਅਤੇ ਲਕਸ਼ਮਣ ਨੂੰ ਪੂਰੀ ਤਰ੍ਹਾਂ ਹਰਾ ਦਿੰਦੇ ਆ। ਫਿਰ ਸ਼ਤਰੂਘਨ ਇੱਕ ਬਹੁਤ ਤਕੜਾ ਉਹ ਵੀ ਇੱਕ ਯੋਧਾ ਹੁੰਦਾ, ਉਹਨੂੰ ਭੇਜਿਆ ਜਾਂਦਾ ਇਹਨਾਂ ਲਈ ਲੜਨ ਵਾਸਤੇ। ਜਦੋਂ ਸ਼ਤਰੂਘਨ ਆਉਂਦਾ ਤਾਂ ਉਹ ਆਪਣਾ ਪੂਰਾ ਜੋਸ਼ ਦਿਖਾਉਂਦਾ ਇਹਨਾਂ ਨੂੰ, ਪਰ ਉਹਦਾ ਵੀ ਕੋਈ ਵੱਸ ਨਹੀਂ ਚੱਲਦਾ। ਉਹਦੀ ਵੀ ਸੈਨਾ ਨੂੰ ਇਹ ਮਾਰ ਮੁਕਾਉਂਦੇ ਆ ਅਤੇ ਸ਼ਤਰੂਘਨ ਨੂੰ ਵੀ ਹਰਾ ਕੇ ਭੇਜ ਦਿੰਦੇ ਆ। ਅਤੇ ਰਾਮਚੰਦਰ ਜੀ ਨੂੰ ਹੁੰਦਾ ਵੀ ਇਹੋ ਜਿਹੇ ਵੀ ਕਿਹੜੇ ਬਾਲਕ ਆ ਇਹ ਵੀ ਜਿਹੜੇ ਕਮਾਲ ਕਰ ਰਹੇ ਆ, ਵੀ ਮਤਲਬ ਇੰਨੀ ਇੰਨੀ ਸੈਨਾ ਨੂੰ ਇਹ ਉਹ ਕਰ ਰਹੇ ਆ। ਤਾਂ ਫਿਰ ਉਹ ਖੁਦ ਆਪ ਜਾਂਦੇ ਆ ਉਹਨਾਂ ਨਾਲ ਲੜਨ ਵਾਸਤੇ। ਜਦੋਂ ਉਹਨਾਂ ਨਾਲ ਲੜਦੇ ਆ ਤਾਂ ਪਹਿਲਾਂ ਤਾਂ ਉਹ ਸਾਰੀ ਸੈਨਾ ਨੂੰ ਉਵੇਂ ਤਰ੍ਹਾਂ ਜਿਵੇਂ ਪਹਿਲਾਂ ਮਾਰਿਆ ਸੀ ਉਸੇ ਤਰ੍ਹਾਂ ਤੀਰਾਂ ਨਾਲ ਸਾਰੀ ਸੈਨਾ ਨੂੰ ਮਾਰ ਦਿੰਦੇ ਆ। ਉਹ ਦੇਖਦੇ ਆ ਵੀ ਇੰਨਾ ਬਲ ਕਿਵੇਂ ਆਇਆ ਇਹਨਾਂ 'ਚ, ਕਿਉਂਕਿ ਉਹ ਭਗਵਾਨ ਸ਼੍ਰੀ ਗੁਰੂ ਵਾਲਮੀਕ ਜੀ ਦੇ ਸ਼ਿਸ਼ੇ ਸੀਗੇ, ਸਿੱਖਿਆ ਉਹਨਾਂ ਨੇ ਦਈ ਹੋਈ ਸੀ। ਤਾਂ ਉਹ ਰਾਮਚੰਦਰ ਨੂੰ ਵੀ ਹਰਾ ਦਿੰਦੇ ਆ ਅਤੇ ਉਹਨਾਂ ਨੂੰ ਤੀਰ ਮਾਰ ਕੇ ਜ਼ਖਮੀ ਕਰਕੇ ਬੇਹੋਸ਼ ਕਰਕੇ ਘਰ ਨੂੰ ਆ ਜਾਂਦੇ ਆ। ਅਤੇ ਘਰੇ ਆ ਕੇ ਮਾਤਾ ਸੀਤਾ ਨੂੰ ਕਹਿੰਦੇ ਆ ਵੀ ਮਾਤਾ, ਅਸੀਂ ਜਿਹੜਾ ਆਪਣੇ ਇਲਾਕੇ ਦਾ ਰਾਜਾ ਨਾ ਵੀ ਉਸ ਨੂੰ ਹਰਾ ਕੇ ਆ ਗਏ, ਵੀ ਉਹਨੂੰ ਖਤਮ ਕਰਿਆ। ਤਾਂ ਮਾਤਾ ਸੀਤਾ ਸੋਚਦੀ ਹੈ ਵੀ ਜਿਹੜਾ ਆਪਣੇ ਇਲਾਕੇ ਦਾ ਰਾਜਾ ਸੀ ਨਾ ਵੀ ਉਹ ਤਾਂ ਵੀ ਮੇਰਾ ਪਤੀ ਹੈ। ਕਹਿੰਦੀ ਵੀ ਮੈਂ ਤੁਹਾਡੇ ਨਾਲ ਚੱਲੂੰਗੀ, ਚਲੋ ਮੈਨੂੰ ਦਿਖਾਓ ਵੀ ਕਿੱਥੇ ਆ ਉਹ ਰਾਜਾ। ਜਦੋਂ ਦੇਖਣ ਜਾਂਦੀ ਆ ਤਾਂ ਰਾਮਚੰਦਰ ਜੀ ਪਏ ਹੁੰਦੇ ਆ ਬੇਹੋਸ਼। ਤਾਂ ਮਾਤਾ ਦੇਖ ਕੇ ਰੋਣ ਲੱਗ ਜਾਂਦੀ ਆ, ਪਰਮਾਤਮਾ ਅੱਗੇ ਅਰਦਾਸ ਕਰਦੀ ਆ ਵੀ ਜੇ ਮੈਂ ਸੱਚੀ ਪਤਨੀ ਆ ਤਾਂ ਮੇਰੇ ਪਤੀ ਨੂੰ ਜ਼ਰੂਰ ਬਚਾਓ। ਤਾਂ ਬਾਬਾ ਵਾਲਮੀਕ ਜੀ ਨੂੰ ਪਤਾ ਲੱਗ ਜਾਂਦਾ, ਉਹ ਵੀ ਆ ਜਾਂਦੇ ਆ। ਆ ਕੇ ਉਹ ਜਲ ਦਾ ਛਿੱਟਾ ਉਹਦੇ ਮੂੰਹ 'ਚ ਪਾਉਂਦੇ ਆ ਤਾਂ ਉਹ ਜੀਵਤ ਹੋ ਜਾਂਦੇ ਆ। ਰਾਮ ਰਾਮ ਕਹਿ ਕੇ ਆਪਣਾ ਖੜ੍ਹੇ ਹੋ ਜਾਂਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸੀਤਾ ਮਾਤਾ ਦੇ ਬੇਟੇ ਆ ਅਤੇ ਉਹਨਾਂ ਦੇ ਪੁੱਤਰਾਂ ਤੋਂ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਇਹ ਤਾਂ ਮੇਰੇ ਬੇਟੇ ਆ। ਤਾਂ ਉਹ ਉਹਨਾਂ ਨੂੰ ਕੀ ਕਰਦੇ ਆ, ਆਪਣੇ ਵਾਪਸ ਉੱਥੇ ਆਪਣੇ ਸ਼ਹਿਰ ਲਿਜਾਣਾ ਚਾਹੁੰਦੇ ਆ। ਤਾਂ ਉੱਥੇ ਖਬਰ ਕਰ ਦਿੰਦੇ ਆ ਵੀ ਜਿਹੜੇ ਰਾਮਚੰਦਰ ਜੀ ਆ ਵੀ ਉਹ ਆਪਣੇ ਬੱਚਿਆਂ ਨਾਲ ਆਪਣੀ ਪਤਨੀ ਨਾਲ ਵਾਪਸ ਆ ਰਹੇ ਆ। ਤਾਂ ਉੱਥੇ ਲੋਕ ਮਤਲਬ ਬੜੇ ਚਾਅ ਚੜ੍ਹ ਜਾਂਦਾ ਉਹਨਾਂ ਨੂੰ, ਬੜੇ ਖੁਸ਼ ਹੁੰਦੇ ਆ। ਖੁਸ਼ ਹੁੰਦੇ ਆ ਤਾਂ ਬੜਾ ਇਹਨਾਂ ਦਾ ਸਵਾਗਤ ਕਰਦੇ ਆ।
ਜਿਹੜੇ ਲਵ ਕੁਸ਼ ਨੇ, ਇਹਨਾਂ ਦੇ ਜਿਹੜੀ ਰਮਾਇਣ ਦੀ ਜਿਹੜੀ ਕਥਾ ਹੁੰਦੀ ਹੈ ਨਾ, ਇਹ ਮੂੰਹ ਜ਼ਬਾਨੀ ਯਾਦ ਹੁੰਦੀ ਹੈ। ਇਹ ਗੁਰੂ ਵਾਲਮੀਕ ਜੀ ਦੁਆਰਾ ਸਿਖਾਉਣ ਕਰਕੇ ਨਾ, ਮਤਲਬ ਪਿੰਡਾਂ ਵਿੱਚ ਜਾ ਜਾ ਕੇ ਕਥਾ ਦਾ ਪ੍ਰਚਾਰ ਕਰਦੇ ਹੁੰਦੇ ਸੀ। ਜਦੋਂ ਇਹ ਆਪਣੇ ਅਯੋਧਿਆ ਵਾਪਸ ਆਏ ਤਾਂ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਵੇ ਸੀ, ਤਾਂ ਇਹਨਾਂ ਨੇ ਦੁਬਾਰਾ ਫੇਰ ਆਪਣੀ ਜਿਹੜੀ ਰਮਾਇਣ ਦਾ ਸਾਰਿਆਂ ਸਾਹਮਣੇ ਪ੍ਰਚਾਰ ਕਰਿਆ ਤਾਂ ਲੋਕਾਂ 'ਤੇ ਬਹੁਤ ਜ਼ਿਆਦਾ ਅਸਰ ਹੋਇਆ। ਸ਼੍ਰੀ ਰਾਮਚੰਦਰ ਜੀ ਸੁਣ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ, ਤਾਂ ਉਹ ਕਹਿਣ ਲੱਗੇ ਵੀ ਜਦੋਂ ਤੱਕ ਇਹ ਦੁਨੀਆ ਰਹੂਗੀ ਨਾ, ਵੀ ਜਿਹੜੀ ਰਮਾਇਣ ਆ, ਇਹ ਕਥਾ ਐਵੇਂ ਹੀ ਚੱਲਦੀ ਰਹੂਗੀ ਅਤੇ ਸਾਰੀ ਦੁਨੀਆ 'ਚ ਅਮਰ ਰਹੂਗੀ। ਧੰਨਵਾਦ।